ਤੁਸੀਂ ਦੇਖ ਰਹੇ ਹੋ 7 ਨਿਊਜ਼, ਮੈਂ ਦਿਲਦਾਰ ਸਹੋਤਾ। ਮੈਂ ਪਹੁੰਚਿਆ ਲੱਖਣ ਕਲਾਂ। ਅੱਜ ਦੇ ਇਲੈਕਸ਼ਨ ਦੇ ਦੌਰਾਨ ਅਸੀਂ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਦੇ ਨਾਲ। ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਨੇ, ਵਿਲੀਅਮ ਬਿੱਟੂ ਜੀ ਕੀ ਕਹਿਣਾ ਚਾਹੁੰਦੇ ਨੇ?
ਦੇ ਮੀਡੀਅਮ ਦੇ ਰਾਹੀਂ ਸਾਰੇ ਅਸੀਂ ਚੈਨਲ ਦੇ ਵਿੱਚ ਸ਼ਰੇਆਮ ਕਹਿ ਰਹੇ ਹਾਂ ਖੁੱਲ੍ਹੇ ਦਿਲ ਦੇ ਨਾਲ, ਤਾਂ ਕਿ ਜੋ 17 ਨੰਬਰ ਬੂਥ ਔਰ 16 ਨੰਬਰ ਬੂਥ ਪਿੰਡ ਲੱਖਣ ਕਲਾਂ ਦੇ ਪੰਚਾਇਤ ਮੈਂਬਰ, ਸਰਪੰਚ ਸਾਹਿਬ, ਜਿੰਨੇ ਸਾਰੇ ਲੀਡਰ ਰਾਣਾ ਜੀ ਦੇ ਚਹੇਤੇ, ਉਹਨਾਂ ਦੇ ਤਿਆਰ ਕੀਤੇ ਹੋਏ ਸਾਰੇ ਲੀਡਰ ਅਸੀਂ ਇਸ ਜਗ੍ਹਾ ਤੇ ਇਕੱਠੇ ਹਾਂ। ਵੱਧ ਚੜ੍ਹ ਕੇ ਅਸੀਂ ਰਾਣਾ ਜੀ ਦਾ ਔਰ ਕਾਂਗਰਸ ਪਾਰਟੀ ਦਾ ਸਾਥ ਦੇ ਰਹੇ ਹਾਂ। ਕੁਲਬੀਰ ਸਿੰਘ ਜੀਰਾ ਜੀ ਨੂੰ ਕਾਮਯਾਬ ਕਰਨ ਵਾਸਤੇ ਸਾਡਾ ਪੂਰਾ ਹੱਥ ਹੈ, ਤਾਂ ਕਿ ਸੱਚੀ ਸੁੱਚੀ ਸਰਕਾਰ ਜਿਹੜੀ ਆ ਰਾਹੁਲ ਗਾਂਧੀ ਜੀ ਦੀ ਕਾਂਗਰਸ ਦੀ ਸਰਕਾਰ ਉਹ ਆ ਸਕੇ ਸਾਰਿਆਂ ਦੇ ਭਲੇ ਦਾ।
ਪਿੱਛੇ ਨੂੰ ਲੜੀ ਮਾਰ।
ਵਿਲੀਅਮ ਬਿੱਟੂ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਸੈਂਟਰ ਸਰਕਾਰ ਦੀ ਇਲੈਕਸ਼ਨ ਹੋ ਰਹੀ ਹੈ ਪੰਜਾਬ ਸਰਕਾਰ ਦੀ?
ਇਹ ਪੂਰੀ ਸੈਂਟਰ ਸਰਕਾਰ ਦੀ, ਪੂਰੀ ਦੁਨੀਆ ਦੀ ਇਲੈਕਸ਼ਨ ਹੋ ਰਹੀ ਆ, ਤਾਂ ਕਿ ਸੱਚੀ ਸੁਥਰੀ ਸਰਕਾਰ ਜਿਹੜੀ ਆ ਉਹ ਸਾਡੇ ਇੰਡੀਆ ਨੂੰ ਚਲਾ ਸਕੇ।
ਜਿੱਤੂਗਾ ਵੀ ਜਿੱਤੂਗਾ, ਸਾਡਾ ਪੰਜੇ ਵਾਲਾ ਜਿੱਤੂਗਾ।
ਜਿੱਤੂਗਾ ਵੀ ਜਿੱਤੂਗਾ, ਰਾਣਾ ਜੀ ਜਿੱਤੂਗਾ।
ਰਾਣਾ ਗੁਰਜੀਤ ਸਿੰਘ ਜਿੱਤੂਗਾ।